ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਆ ਐਕਸੀਡੈਂਟ ਹੋਇਆ?
ਹਾਦਸਾ ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਅੱਛਾ ਜੀ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਜੀ ਤੇ ਦੂਜੇ ਦੋ?
ਤੇ ਬਾਕੀ ਦੋ ਫੱਟੜ ਹੋ ਗਏ ਜੀ।
ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਕ- ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ। ਬਸ ਜੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਇਸ ਬਾਰੇ।
ਸਾ- ਠੀਕ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਐਸਆਈ ਮਲਕੀਤ ਸਿੰਘ ਥਾਣਾ ਸਿਟੀ ਜਲਾਲਾਬਾਦ।
ਜੀ ਸਰ ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰਾਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ ਧੁੰਦ ਜ਼ਿਆਦਾ ਸੀ ਇੱਧਰੋਂ ਜਾ ਰਿਹਾ ਸੀ ਅ, ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ।
ਅੱਛਾ ਜੀ।
ਉਹਦੇ ਨਾਲ ਵਾਪਰ ਗਿਆ
ਜੀ ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਆ?
ਇਹ ਤਿੰਨ ਜਣੇ ਸੀਗੇ ਜੀ ਇੱਕ ਜਣੇ ਦੀ ਮੌਤ ਹੋਈ ਆ ਦੋ ਜਣੇ ਫੱਟੜ ਆ ਜੀ ਉਹ ਦਾਖਲ ਹਾਂਜੀ ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ ਉਹਦੇ ਰਿਸ਼ਤੇਦਾਰ ਆ ਗਏ ਸੀ ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ
ਸਰ ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ? ਕਿੰਨੇ ਕੁ ਵਜੇ ਅ, ਸ- ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ ਸੱਤ ਕੁ ਵਜੇ ਦਾ ਕਹਿੰਦੇ ਜੀ ਸਾਢੇ ਛੇ ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ ਜੀ।
ਜੀ ਹੁਣ ਕਿਹੋ ਜੀ ਕਾਰਵਾਈ ਕੀਤੀ ਜਾ ਰਹੀ ਹੈ? ਇਹ ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਆ ਐਕਸੀਡੈਂਟ ਹੋਇਆ?
ਹਾਦਸਾ ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਅੱਛਾ ਜੀ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਜੀ ਤੇ ਦੂਜੇ ਦੋ?
ਤੇ ਬਾਕੀ ਦੋ ਫੱਟੜ ਹੋ ਗਏ ਜੀ।
ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਕ- ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ। ਬਸ ਜੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ ਸਾਨੂੰ ਨਹੀਂ ਪਤਾ ਜੀ।
ਸਾ ਠੀਕ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਐਸਆਈ ਮਲਕੀਤ ਸਿੰਘ ਥਾਣਾ ਸਿਟੀ ਜਲਾਲਾਬਾਦ।
ਜੀ ਸਰ ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰਾਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ ਧੁੰਦ ਜ਼ਿਆਦਾ ਸੀ ਇਧਰੋਂ ਜਾ ਰਿਹਾ ਸੀ ਅ, ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ।
ਅੱਛਾ ਜੀ।
ਉਹਦੇ ਨਾਲ ਵਾਪਰ ਗਿਆ।
ਜੀ ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਆ?
ਇਹ ਤਿੰਨ ਜਣੇ ਸੀਗੇ ਜੀ ਇੱਕ ਜਣੇ ਦੀ ਮੌਤ ਹੋਈ ਆ ਦੋ ਜਣੇ ਫੱਟੜ ਆ ਜੀ ਉਹ ਦਾਖਲ ਹਾਂਜੀ ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਬਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ ਉਹਦੇ ਰਿਸ਼ਤੇਦਾਰ ਆ ਗਏ ਸੀ ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ
ਸਰ ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ? ਕਿੰਨੇ ਕੁ ਵਜੇ ਅ, ਸ- ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ ਸੱਤ ਕੁ ਵਜੇ ਦਾ ਕਹਿੰਦੇ ਜੀ ਸਾਢੇ ਛੇ ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ ਜੀ।
ਜੀ ਹੁਣ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?